ਕਾਜੀ ਗੁੰਦਸ ਸਿੰਘ ਕਮਾਨ ਜੀ ਹੋਇਆ ਕੀ ਹੈ ਹੋਇਆ ਕੀ ਆਪਾਂ ਐਸਕੇਮ ਦੀ ਕਾਲ ਹੈ ਜੋ ਐਸਕੇਮ ਭਾਰਤ ਦੀ ਕਾਲ ਸੀ ਕਿ ਇਹਨਾਂ ਦਾ ਵਿਰੋਧ ਕਰਨਾ ਕਾਲੇ ਝੰਡਿਆਂ ਨਾਲ ਇਹਨਾਂ ਨੂੰ ਸਵਾਲ ਪੁੱਛਣੇ ਜਿਹੜੇ ਉਹਨਾਂ ਸਵਾਲ ਗਿਆਨ ਸੰਸ ਇਸ਼ੂ ਕੀਤੇ ਆ ਉਹ ਪੁੱਛਣ ਲਈ ਅਸੀਂ ਆਏ ਅੱਜ ਤੇ ਪਹਿਲਾਂ ਸਾਡੇ ਨਾਲ ਗੱਲ ਹੋਈ ਹੈ ਸਾਡੇ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ ਵੀ ਇਹ ਉੱਥੇ ਆ ਕੇ ਤੇ ਸਵਾਲਾਂ ਦੇ ਜਵਾਬ ਦੇਣਗੇ ਤੁਸੀਂ ਬਿਜਲੀ ਕਰ ਲਾ ਕੇ ਬਹਿ ਜਾਓ ਅਸੀਂ ਬਿਜਲੀ ਕਰ ਲਾ ਕੇ ਕੱਟ ਕੀਤਾ ਪਰ ਇਹਨਾਂ ਨੇ ਬਾਅਦ ਵਿੱਚ ਇਹਨਾਂ ਦੇ ਜਿਹੜੇ ਅਫਸਰ ਹੀ ਜਿਹੜੇ ਐਸਪੀ ਸੀ ਉਹਨਾਂ ਕਹਿ ਦਿੱਤਾ ਕਿ ਨਹੀਂ ਇਹ ਸੰਭਵ ਨਹੀਂ ਹੈਗਾ ਜਦੋਂ ਸੰਭਵ ਨਹੀਂ ਉਹਨਾਂ ਦੇ ਮੂੰਹ ਚੋਂ ਹੀ ਨਿਕਲਿਆ ਤੇ ਪ੍ਰਧਾਨ ਹੋਣੀ ਤੇ ਕਿਸਾਨ ਸਾਰੇ ਚੱਲ ਪਏ ਅੱਗੇ ਨੂੰ ਫਿਰ ਡਾਂਗ ਸੁੱਟੇ ਵੀ ਚੱਲੇ ਇੱਥੇ ਪਹੁੰਚ ਗਏ ਕਿਸਾਨ ਤਾਂ ਕਹਿੰਦੇ ਜਾਬਤ ਜਰਾ ਕੇ ਪ੍ਰਦਰਸ਼ਨ ਕਰਾਂਗੇ ਨਹੀਂ ਧੱਕਾ ਮੁਕੀ ਦੇਖੋ ਡਾਂਗਾ ਤੇ ਉਹਨਾਂ ਮਾਰੀਆਂ ਤੇ ਚੱਲ ਕੇ ਆਏ ਆ ਜਦੋਂ ਉਹਨਾਂ ਕਹਿਤਾ ਕਿ ਉਹ ਸਾਡੇ ਤੱਕ ਨਹੀਂ ਆਉਣਗੇ ਤੇ ਫਿਰ ਅਸੀਂ ਤੇ ਇੱਥੇ ਤੱਕ ਆਉਣਾ ਸੀ ਨਾ ਡਾਂਗਾ ਤੇ ਉਹਨਾਂ ਮਾਰੀਆਂ ਤੁਸੀਂ ਇੱਥੇ ਵੇਖਿਆ ਹੀ ਮਾਹੌਲ ਉਹ ਆ ਕੇ ਕਿਸਾਨਾਂ 'ਚ ਜਵਾਬ ਦੇ ਕੇ ਗਏ ਨੇ ਜੇ ਜਾਬਤਾ ਨਹੀਂ ਸੀ ਤੇ ਇਦਾਂ ਖੜ ਕੇ ਜਵਾਬ ਦੇ ਸਕਦੇ ਨਾ ਸਵਾਲ ਪੁਰਿਆ ਨਾ ਕੋਈ ਜਵਾਬ ਮਿਲਿਆ ਕਿਉਂਕਿ ਜਵਾਬ ਜਿਹੜੇ ਆ ਉਹ ਦੇਣ ਕੀ ਹੁਣ ਜੇ ਅਸੀਂ ਸਵਾਲ ਉਹਨਾਂ ਨੂੰ ਪੁੱਛਦੇ ਆ ਕਿ ਸਾਡੇ ਬੰਦਿਆਂ ਨੂੰ ਗੋਲੀਆਂ ਕਿਉਂ ਮਾਰੀਆਂ ਸਾਨੂੰ ਕਿਉਂ ਰੋਕਿਆ ਤੁਸੀਂ ਅੱਗੇ ਕਿੱਲਾਂ ਕਿਉਂ ਗੱਡੀਆਂ ਹੁੰਦੇ ਕੀ ਜਵਾਬ ਦੇਣਗੇ ਅੱਜ ਅਸੀਂ ਪਿੰਡਾਂ ਦੇ ਵਿੱਚ ਜੇ ਕਿੱਲ ਗੱਡ ਦਿੰਨੇ ਆ लाठी ਚਾਰਜ ਕਰ ਦਿੰਨੇ ਇਹਨਾਂ ਤੇ ਤੇ ਫਿਰ ਤੇ ਇਹੀ ਵੀ ਜਵਾਬ ਨਹੀਂ ਨਾ ਦੇ ਸਕਦੇ ਕਿਉਂਕਿ ਅਸੀਂ ਵੀ ਇਹਨਾਂ ਵਰਗੇ ਹੋ ਜਾਾਂਗੇ ਇਸ ਕਰਕੇ ਅਸੀਂ ਸ਼ਾਂਤਮਈ ਹੀ ਪੁੱਛਦੇ ਆ ਇਹਨਾਂ ਨੂੰ ਪਰ ਇਹ ਕੀ ਜਵਾਬ ਦੇਣ ਔਰ ਅੱਜ ਮੈਂ ਤੇ ਇੱਕ ਹੋਰ ਗੱਲ ਕੀਤੀ ਹੈ ਪੱਤਰਕਾਰਾਂ ਨਾਲ ਵੀ ਗੱਲ ਕੀਤੀ ਹੈ ਕਿ ਲਹੀ ਲਕੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨਾਂ ਦੇ ਨਾਲ ਇੱਕ ਪੱਤਰਕਾਰ ਸ਼ਹੀਦ ਹੋਇਆ ਮੈਂ ਉਹਦੇ ਘਰ ਵੀ ਗਿਆ ਔਰ ਪੱਤਰਕਾਰਾਂ ਨੂੰ ਵੀ ਜਿੱਦਾਂ ਤੁਸੀਂ ਸਾਡੀ ਆਵਾਜ਼ ਚੁੱਕਦੇ ਜੇ ਬਹੁਤ ਤਕੜੀ ਆਵਾਜ਼ ਚੁੱਕਣੀ ਚਾਹੀਦੀ ਪੱਤਰਕਾਰਾਂ ਨੂੰ ਵੀ ਭਾਜਪਾ ਨੂੰ ਪਨਿਸ਼ ਕਰਨਾ ਚਾਹੀਦਾ ਵਾ ਕਿਉਂਕਿ ਉਹਨਾਂ ਦਾ ਵੀ ਇੱਕ ਸਾਥੀ ਹੈ ਨਾ ਸ਼ਹੀਦ ਕੀਤਾ ਵਾ ਗੱਡੀਆਂ ਚੜਾ ਕੇ ਉਹਨੂੰ ਸ਼ਹੀਦ ਕੀਤਾ ਗਿਆ ਹੈ ਬਚਨ ਸਿੰਘ ਹੈ ਜੀ ਕਿੰਨਾ ਚਿਰ ਇਹ ਪ੍ਰੋਗਰਾਮ ਚੱਲੂ ਇਹ ਪ੍ਰੋਗਰਾਮ 1 ਜੂਨ ਤੱਕ ਚੱਲੇਗਾ ਇਹ ਪਿੰਡਾਂ ਦੇ ਵਿੱਚ ਅਸੀਂ ਬੋਰ ਲਾਏ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ ਇਹ ਦਿੱਲੀ ਨਹੀਂ ਵੜਨ ਦੇਣ ਤੇ ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਇਹਨਾਂ ਦਾ ਪੂਰਾ ਵਿਰੋਧ ਕਰਾਂਗੇ ਸ਼ਹਿਰਾਂ ਦੇ ਵਿੱਚ ਕੇ ਫੋਰਸੇ ਨਹੀਂ ਲੈ ਕੇ ਜਾਣਗੇ ਪਿੰਡਾਂ ਦੇ ਕਿੱਥੋਂ ਫੋਰਸ ਲੈ ਆਉਣਗੇ ਅਸੀਂ ਪਿੰਡਾਂ ਦੇ ਵਿੱਚ ਇਹਨਾਂ ਦਾ ਬਾਈਕਾਟ ਸਮੂੱਚੇ ਤੌਰ ਤੇ ਕਰਾਂਗੇ ਪਾਜ ਪਾ ਦਾ ਜੋ ਉਸ ਨਿਯੁਕਤ ਮੋਰਚੇ ਦਾ ਫੈਸਲਾ ਆ ਤੇ ਇਹਨਾਂ ਨੂੰ ਲੋਕਾਂ ਨੂੰ ਇਹ ਕਹਾਂਗੇ ਕਿ ਬੀਜੇਪੀ ਹਰਾਓ ਤੇ ਦੇਸ਼ ਬਚਾਓ ਆ ਇਹ ਨਜ਼ਰ ਚਲੋ ਜੀ ਪ੍ਰੋਗਰਾਮ ਦਾ ਵੇਖੋ ਜੀ ਸਾਡਾ ਇਹ ਕੋਈ ਟੀਚਾ ਨਹੀਂ ਹੈ ਸਾਡੀਆਂ ਤਾਂ ਨੇ ਮੰਗਾਂ ਵੀ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਕਰੇ ਜੇ ਨਹੀਂ ਮੰਗਾ ਕਰਦੀ ਪੂਰੀ ਸਾਡਾ ਰੋਸ ਹੈ ਇਹ ਜਾਰੀ ਰਹੂਗਾ ਕਉਂਸ ਬਹੁਤ ਸਾਰੀਆਂ ਸਾਡੇ ਮੰਗਾਂ ਜਿਹੜੀਆਂ ਇਹ ਪਿਛਲੇ 10 ਸਾਲ ਤੋਂ ਸੱਤਾ ਦੇ ਬੈਠੀ ਹੋਈ ਹੈ ਭਾਜਪਾ ਸਰਕਾਰ ਇਹਨੇ ਇੱਕ ਵੀ ਸਾਡੀ ਮੰਗ ਕਿਸਾਨਾਂ ਦੀ ਲੋਕਾਂ ਦੀ ਜਿਹੜੀ ਪੂਰੀ ਨਹੀਂ ਕੀਤੀ ਇਹ ਸਾਰੇ ਮਤਲਬ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਪੱਖ ਜੇ ਸਰਕਾਰ ਭੁਗਤ ਰਹੇ ਆ ਅੱਜ ਬੱਬੂ ਨਾਲ ਸਾਡੀ ਜਿਹੜੀ ਸੀ 11 ਸਵਾਲ ਸੀ ਐਸਕੇਮ ਤੇ ਉਹ ਅਸੀਂ ਪੁੱਛਿਆ ਪੰਜ ਛੇ ਸਵਾਲਾਂ ਦੇ ਜਵਾਬ ਉਹ ਜਿਹੜੇ ਆਪਾਂ ਪੁੱਛੇ ਆ ਉਹ ਜਵਾਬ ਵੀ ਪੂਰੇ ਨਹੀਂ ਦੇ ਸਕੇ ਸਾਡੇ ਬਾਕੀ ਜਿਹੜੇ ਆ ਗੂ ਸੀ ਉਹਨਾਂ ਨੇ ਜਿਹੜੇ ਸਵਾਲ ਪੁੱਛਣੇ ਸੀ ਉਹ ਸਵਾਲਾਂ ਤੋਂ ਮਤਲਬ ਵਿੱਚੇ ਛੱਡ ਕੇ ਜਿਹੜੇ ਉਹ ਚਲੇ ਗਏ ਆ ਇਹ ਕਹਿੰਦੇ ਆ ਮੈਂ ਵੀ ਕਿਸਾਨ ਦਾ ਪੁੱਤ ਹਾਂ ਇਹ ਸਾਰੇ ਕਹਿੰਦੇ ਆ ਜਿਹੜੇ ਵੀ ਮਤਲਬ ਅੱਗੇ ਆਉਂਦੇ ਆ ਉਹ ਸਾਰੇ ਕਹਿੰਦੇ ਆ ਕਿਸਾਨ ਦਾ ਪੋਤੀ ਆ ਜੇ ਕਿਸਾਨ ਦਾ ਪੋਤੇ ਤਾਂ ਫਿਰ ਅੱਜ ਕਿਸਾਨ ਖੁਦਕਸ਼ੀਆਂ ਕਿਉਂ ਕਰ ਰਿਹਾ ਜੇ ਕਿਸਾਨ ਦਾ ਪੋਤੇ ਆ ਫਿਰ ਕਿਸਾਨ ਦੀ ਸੁਣੋ ਆਵਾਜ਼ ਫਿਰ ਆ ਕਿਸਾਨਾਂ ਦੇ ਵਾਸਤੇ ਇੰਨੀ ਪੁਲਿਸ ਸਾਰੇ ਜ਼ਿਲ੍ਹੇ ਜੁਲਿਆ ਕੇ ਇੱਥੇ ਇਕੱਠੀ ਕਰਤੀ ਆ ਇਹ ਕਿਉਂ ਕਰਨੀ ਪਈ ਇਸ ਕਰਕੇ ਵੀ ਉਹ ਇਸ ਕਰਕੇ ਵੀ ਸਾਡੀ ਬਾਤ ਜਿਹੜੀ ਆ ਸਾਡੀ ਮੰਗ ਉਹ ਨਹੀਂ ਸੁਣਨਾ ਚਾਹੁੰਦੀਆਂ ਇਸ ਕਰਕੇ ਹਰ ਵਾਰੀ ਸਮੇਂ ਦੇ ਵਿੱਚ ਇਹ ਸੰਘਰਸ਼ ਜਿਹੜਾ ਸਵਾਲਾਂ ਜਵਾਬਾਂ ਦਾ ਤਿੱਖਾ ਹੋਊਗਾ ਸਕੈਮ